ਫਗਵਾੜਾ ਨਜ਼ਦੀਕ ਪਿੰਡ ਪਾਂਸਟਾ ਵਿੱਚੋਂ ਹੋ ਕੇ ਗੁਜ਼ਰਨ ਵਾਲੀ ਬਿਸਤ ਦੁਆਬ ਨਹਿਰ, ਜਿਸ ਉੱਪਰ ਸੇਫਟੀ ਰੇਲਿੰਗ ਨਾ ਹੋਣ ਕਾਰਨ ਕਈ ਹਾਦਸੇ ਵਾਪਰ ਚੁੱਕੇ ਸਨ, ਜਿਸ ਤੋਂ ਬਾਅਦ ਸਥਾਨਕ ਪਿੰਡਾਂ ਦੇ ਵਾਸੀਆਂ ਵੱਲੋਂ ਇਨ੍ਹਾਂ ਹਾਦਸਿਆਂ ਨੂੰ ਰੋਕਣ ਲਈ ਕਈ ਵਾਰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਲਿਖਤੀ ਰੂਪ ਵਿੱਚ ਮੰਗ ਪੱਤਰ ਦੇ ਕੇ ਉਕਤ ਨਹਿਰ ਦੇ ਆਲੇ ਦੁਆਲੇ ਸੇਫਟੀ ਰੇਲਿੰਗ ਲਗਾਉਣ ਦੀ ਮੰਗ ਕੀਤੀ ਜਾ ਚੁੱਕੀ ਸੀ, ਪਰ ਇਸ ਸਭ ਦੇ ਬਾਵਜੂਦ ਪ੍ਰਸ਼ਾਸਨ ਵੱਲੋਂ ਇਸ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਗਿਆ, ਜਿਸ ਦੇ ਰੋਸ ਵਜੋਂ ਵੱਖ-ਵੱਖ ਪਿੰਡਾਂ ਦੇ ਲੋਕਾਂ ਨੇ ਬਿਸਤ ਦੁਆਬ ਨਹਿਰ ਤੇ ਇਕੱਠੇ ਹੋ ਕੇ ਪ੍ਰਸ਼ਾਸਨ ਖਿਲਾਫ ਧਰਨਾ ਲਗਾਇਆ ਤੇ ਕਰੀਬ 1 ਘੰਟੇ ਲਈ ਰੋਡ ਪੂਰੀ ਤਰ੍ਹਾਂ ਨਾਲ ਜਾਮ ਕੀਤਾ, ਜਿਸ ਨਾਲ ਵਾਹਨਾਂ ਦੀਆਂ ਲੰਬੀਆਂ-ਲੰਬੀਆਂ ਕਤਾਰਾਂ ਵੀ ਲੱਗ ਗਈਆਂ। ਇਸ ਦੌਰਾਨ ਪਿੰਡ ਵਾਸੀਆਂ ਤੋਂ ਇਲਾਵਾ ਸਰਪੰਚ ਕੁਲਵੰਤ ਕੌਰ, ਸਰਪੰਚ ਬਲਜਿੰਦਰ ਕੌਰ ਤੋਂ ਇਲਾਵਾ ਹੋਰਨਾਂ ਆਗੂਆਂ ਨੇ ਕਿਹਾ ਕਿ ਬਿਸਤ ਦੁਆਬ ਨਹਿਰ ਦੇ ਆਲੇ ਦੁਆਲੇ ਸੇਫਟੀ ਰੇਲਿੰਗ ਨਾ ਹੋਣ ਕਾਰਨ ਪਿਛਲੇ ਕਈ ਦਿਨਾਂ ਵਿੱਚ ਕਈ ਹਾਦਸੇ ਵਾਪਰ ਚੁੱਕੇ ਹਨ, ਜਿਸ ਕਾਰਨ ਇੱਕ ਨੌਜਵਾਨ ਦੀ ਮੌਤ ਵੀ ਹੋ ਚੁੱਕੀ ਹੈ। ਪਰ ਪ੍ਰਸ਼ਾਸਨ ਨੂੰ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਇਸ ਨਹਿਰ ਦੇ ਆਲੇ ਦੁਆਲੇ ਸੇਫਟੀ ਰੇਲਿੰਗ ਨਹੀਂ ਲਗਾਈ ਗਈ, ਜਿਸ ਦੇ ਰੋਸ ਵਜੋਂ ਹੀ ਉਹਨਾਂ ਵੱਲੋਂ ਇਹ ਧਰਨਾ ਪ੍ਰਦਰਸ਼ਨ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਹੁਣ ਤੱਕ ਨਹਿਰ ਵਿੱਚ ਵੱਖ-ਵੱਖ ਗੱਡੀਆਂ ਦੇ ਡਿੱਗਣ ਨਾਲ ਲੋਕਾਂ ਦਾ ਕਾਫੀ ਨੁਕਸਾਨ ਵੀ ਹੋ ਚੁੱਕਾ ਹੈ।
ਸਤਿ ਸ਼੍ਰੀ ਅਕਾਲ, ਮੈਂ ਕੁਲਵੰਤ ਕੌਰ, ਸਰਪੰਚ ਆਫ ਪਾਂਸਟਾ, ਤੇ ਮੇਰੇ ਨਾਲ ਪੰਚਾਇਤ ਮਾਈਓ ਪੱਟੀ ਦੇ ਸਰਪੰਚ ਸਾਹਿਬ, ਮੁਖਣੀਆਣੇ ਦੇ, ਨਰੂੜ ਦੇ, ਨਸੀਰਾਬਾਦ ਦੇ, ਬਘਾਣੇ ਦੇ, ਇਹ ਸਾਰੇ ਆਲੇ ਦੁਆਲੇ ਦੇ ਪਿੰਡਾਂ ਦੀਆਂ ਸਾਰੀਆਂ ਪੰਚਾਇਤਾਂ ਇੱਥੇ ਬਿਸਤ ਦੁਆਬ ਨਹਿਰ ਦੇ ਕੰਢੇ ਰੇਲਿੰਗ ਨਾ ਹੋਣ ਦੇ ਸੰਬੰਧ ਵਿੱਚ ਬੈਠੇ ਹਾਂ।
ਜੀ।
ਇਹ ਜਿਹੜੀ ਧਰਨਾ ਆ, ਇਹ ਅਸੀਂ ਇਸ ਕਰਕੇ ਦਿੱਤਾ ਆ ਕਿ ਦਿਨੋਂ ਦਿਨ ਜਿਹੜੀ ਇਹ ਨਹਿਰ ਆ, ਇਹ ਖੂਨੀ ਨਹਿਰ ਬਣਦੀ ਜਾ ਰਹੀ ਆ।
ਜੀ।
ਆਏ ਦਿਨ ਹਾਦਸਿਆਂ ਦਾ ਕਾਰਨ ਬਣਦੀ ਆ। ਇਹਦੇ ਆਲੇ ਦੁਆਲੇ ਮਿੱਟੀ ਜਿਹੜੀ ਆ, ਉਹ ਨਿੱਘਰਦੀ ਜਾ ਰਹੀ ਆ।
ਜੀ।
ਹੈਵੀ ਵਹੀਕਲ ਇੱਥੇ ਬੰਦ ਨਹੀਂ ਕੀਤੇ ਜਾ ਰਹੇ, ਉਹ ਸਾਈਡ ਨਹੀਂ ਦੇ ਰਹੇ ਔਰ ਛੋਟੇ ਵਹੀਕਲਾਂ ਨੂੰ ਲੰਘਣ ਲਈ ਜਗ੍ਹਾ ਨਾ ਮਿਲਣ ਕਰਕੇ ਉਹ ਜਿਹੜੇ ਉਹ ਨਹਿਰ ਦੇ ਵਿੱਚ ਡਿੱਗ ਜਾਂਦੇ ਆ।
ਜੀ।
ਪਿੱਛੇ ਜਿਹੇ ਇੱਕ ਔਰਤ ਸਕੂਟੀ ਸਵਾਰ ਸੀਗੀ, ਉਹ ਇੱਥੇ ਡਿੱਗੀ। ਉਸ ਤੋਂ ਬਾਅਦ ਇੱਕ ਥਾਰ ਗੱਡੀ ਡਿੱਗੀ ਆ।
ਜੀ।
ਹੁਣ ਇੱਕ ਸਿਲੰਡਰਾਂ ਦਾ ਭਰਿਆ ਹੋਇਆ ਟਰੱਕ ਡਿੱਗਿਆ ਆ।
ਜੀ।
ਇਹ ਅਸੀਂ ਮਾਨਯੋਗ ਐਮਪੀ ਸਾਹਿਬ ਨੂੰ ਇਹ ਮੰਗ ਪੱਤਰ ਵੀ ਦਿੰਦੇ ਆ ਕਿ ਉਹ ਜਿਹੜੇ ਇਸ ਨਹਿਰ ਦੇ ਲਈ ਜੋ ਵੀ ਮੁੱਦਾ ਭਖਿਆ ਆ, ਉਹਨੂੰ ਸ਼ਾਂਤ ਕੀਤਾ ਜਾਵੇ ਤੇ ਰੇਲਿੰਗ ਦਾ ਕੰਮ ਇੱਥੇ ਸ਼ੁਰੂ ਕਰਵਾਇਆ ਜਾਵੇ।
ਜੀ। ਜੀ। ਜੀ।
ਅਸੀਂ ਪਹਿਲਾਂ ਵੀ ਜ਼ਿਕਰ ਕਰ ਚੁੱਕੇ ਹਾਂ ਕਿ ਵਿਧਾਨ ਸਭਾ ਦੇ ਵਿੱਚ ਇਹ ਜ਼ਿਕਰ ਡਾਕਟਰ ਇਸ਼ਾਂਕ ਐਮਐਲਏ ਸਾਹਿਬ ਚੱਬੇਵਾਲ ਵੱਲੋਂ ਹੋ ਚੁੱਕਾ ਆ, ਪਰ ਉਹਦੇ ਉੱਤੇ ਪੈਰਵਾਈ ਜਿਹੜੀ ਉਹ ਨਹੀਂ ਹੋਈ।
ਜੀ। ਜੀ।
ਅਸੀਂ ਬਾਰ-ਬਾਰ ਆਲੇ ਦੁਆਲੇ ਦੇ ਸਾਰੇ ਪਿੰਡਾਂ ਵੱਲੋਂ ਇਹ ਬਾਰ-ਬਾਰ ਇਹ ਬੇਨਤੀ ਕਰਦੇ ਹਾਂ ਕਿ ਇੱਥੇ ਰੇਲਿੰਗ ਦਾ ਕੰਮ ਜਲਦੀ ਤੋਂ ਜਲਦੀ ਸ਼ੁਰੂ ਕਰਵਾਇਆ ਜਾਵੇ, ਕਿਉਂਕਿ ਆਏ ਦਿਨ
ਕੋਈ ਤੁਸੀਂ ਟਾਈਮ ਵੀ ਦਵੋਗੇ ਤੇ ਉਨੇ ਟਾਈਮ ਦੇ ਵਿੱਚ ਇਹ ਲੱਗਣੇ ਚਾਹੀਦੀ ਆ ਜੀ, ਉਸ ਤੋਂ ਬਾਅਦ ਨਹੀਂ ਲੱਗਦੀ ਤਾਂ ਕੀ ਤੁਹਾਡਾ ਅਗਲਾ ਰਣਨੀਤੀ ਹੋਊਗੀ?
ਰਣਨੀਤੀ ਤਾਂ ਸਰ ਅਸੀਂ ਕਹਿੰਦੇ, ਅਸੀਂ ਤਾਂ ਇੱਕ ਬੇਨਤੀ ਕਰ ਸਕਦੇ ਹਾਂ।
ਜੀ।
ਅਸੀਂ ਕਹਿੰਦੇ ਹਾਂ ਵੀ ਇਹਦਾ ਟਾਈਮ ਲਿਮਿਟ ਨਹੀਂ ਹੋਣਾ ਚਾਹੀਦਾ। ਇਹ ਜਿਹੜੇ ਕੱਲ ਕਰੇ ਸੋ ਅੱਜ ਕਰ, ਅੱਜ ਕਰੇ ਸੋ ਅਬ।
ਜੀ।
ਠੀਕ ਹੈ, ਇਹ ਜਲਦੀ ਤੋਂ ਜਲਦੀ, ਮੇਰੇ ਵੱਲੋਂ ਤਾਂ ਇਹ 2 ਘੰਟੇ ਤੋਂ ਬਾਅਦ ਹੀ ਕੰਮ ਸ਼ੁਰੂ ਹੋ ਜਾਣਾ ਚਾਹੀਦਾ ਹੈ।
ਇਹਦੇ ਬਾਰੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਆਏ ਦਿਨ ਤਕਰੀਬਨ ਨਹਿਰ ਦੇ ਵਿੱਚ ਤਿੰਨ ਚਾਰ ਵਾਰ ਗੱਡੀਆਂ ਡਿੱਗ ਚੁੱਕੀਆਂ ਆ।
ਜੀ।
ਕਿਉਂ ਇਹਦੇ ਵਿੱਚ ਅਸੀਂ ਸਾਰੇ ਆਸੇ-ਪਾਸੇ ਨਗਰ ਦੀਆਂ ਪੰਚਾਇਤਾਂ ਪਾਂਸਟਾ, ਮਾਈਓ ਪੱਟੀ, ਨੂੜ, ਨਸੀਰਾਬਾਦ ਦੀ ਸਾਰੀਆਂ ਪੰਚਾਇਤਾਂ ਇਕੱਠੀਆਂ ਹੋ ਕੇ ਇੱਕ ਜੁੱਟ ਦਾ ਨਾਅਰਾ ਲਾ ਰਹੇ ਆ ਵੀ ਇਹ ਜੋ ਰੇਲਿੰਗ ਦਾ ਕੰਮ ਹੈ ਨਹੀਂ ਅਧੂਰਾ ਛੱਡਿਆ ਆ, ਰੇਲਿੰਗ ਬਣਨੀ ਚਾਹੀਦੀ ਆ।
ਜੀ। ਜੀ। ਜੀ।
ਇਸ ਕਰਕੇ ਜਿਹੜੇ ਭਾਰੀ ਗੱਡੀਆਂ, ਹੈਵੀ ਗੱਡੀਆਂ ਲੱਗਦੀਆਂ, ਟਿੱਪਰ, ਉਹ ਸਾਈਡ ਨਹੀਂ ਦੇ ਰਹੇ ਤੇ ਜੋ ਹਲਕੀ ਵਾਹਨ ਆ ਜਾਂ ਕੁਝ ਵੀ ਆ, ਉਹਨੂੰ ਸਾਈਡ ਦੇਣੀ ਪੈਂਦੀ ਆ।
ਜੀ। ਜੀ।
ਅਚਾਨਕ ਪਿੱਛੇ ਤੇ ਕੱਚੀ ਜਗ੍ਹਾ ਆ, ਉੱਥੇ ਫਿਸਲ ਕੇ ਗੱਡੀ ਨਹਿਰ 'ਚ ਡਿੱਗ ਪੈਂਦੀ ਆ।
ਜੀ।
ਇਹ ਤਕਰੀਬਨ ਤਿੰਨ ਚਾਰ ਚਾਂਸ ਹੋ ਚੁੱਕੇ ਆ।
ਜੀ।
ਇਸ ਕਰਕੇ ਸਰਕਾਰ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਇੱਥੇ ਰੇਲਿੰਗ ਬਣਾਈ ਜਾਵੇ ਤਾਂ ਕਿ ਲੋਕਾਂ ਦਾ ਬਚਾਅ ਹੋ ਸਕੇ।
ਰੋਡ ਜਾਮ ਕੀਤੇ ਨੂੰ ਕਿੰਨਾ ਚਿਰ ਹੋ ਗਿਆ ਜੀ?
ਰੋਡ ਜਾਮ ਕੀਤੇ ਨੂੰ ਤਕਰੀਬਨ ਅੱਧਾ ਘੰਟਾ ਹੋਇਆ ਜੀ।
ਜੀ।
ਜ਼ਿਆਦਾ ਨਹੀਂ, ਕੋਈ ਅਸੀਂ ਕੋਈ ਪਰੇਸ਼ਾਨੀ ਕਿਸੇ ਨੂੰ ਕਰਦੇ, ਕੋਈ ਪੇਸ਼ੈਂਟ ਆ ਉਹਨੂੰ ਬਕਾਇਦਾ ਲੰਘਾਈ ਦਾ ਕਿ ਦੂਸਰੇ ਬੰਦੇ ਨੂੰ ਨਹੀਂ ਨਿਕਲਦੇ, ਸਾਡਾ ਸਾਥ ਦੇਣੋ ਵੀ ਪੇਸ਼ੈਂਟ ਨੂੰ ਲੰਘਣ ਦੀ ਇਜਾਜ਼ਤ ਹੈ ਜੀ।
ਜੀ। ਜੀ। ਤੇ
ਇਸ ਦੌਰਾਨ ਪਿੰਡਾਂ ਦੇ ਵਾਸੀਆਂ ਵੱਲੋਂ ਲਗਾਏ ਗਏ ਧਰਨੇ ਦੀ ਸੂਚਨਾ ਮਿਲਦੇ ਹੀ ਥਾਣਾ ਰਾਵਲਪਿੰਡੀ ਦੇ SHO Major Singh police party ਨਾਲ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਧਰਨਾਕਾਰੀਆਂ ਨਾਲ ਗੱਲਬਾਤ ਕੀਤੀ ਅਤੇ ਪਿੰਡਾਂ ਦੇ ਵਾਸੀਆਂ ਵੱਲੋਂ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਨਾਂ ਤੇ ਦਿੱਤਾ ਮੰਗ ਪੱਤਰ ਰਿਸੀਵ ਕੀਤਾ ਤੇ ਵਿਸ਼ਵਾਸ ਦਿਵਾਇਆ ਕਿ ਇਹ ਮੰਗ ਪੱਤਰ ਸੰਬੰਧਿਤ ਵਿਭਾਗ ਤੱਕ ਪਹੁੰਚਾ ਦਿੱਤਾ ਜਾਵੇਗਾ, ਜਿਸ ਤੋਂ ਬਾਅਦ ਧਰਨਾਕਾਰੀਆਂ ਵੱਲੋਂ ਆਪਣਾ ਧਰਨਾ ਸਮਾਪਤ ਕੀਤਾ ਗਿਆ। ਪਿੰਡ ਪਾਂਸਟਾ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਦੇਖੋ ਜੀ, ਪਿੰਡ ਦੇ ਲਾਗਲੇ ਇਲਾਕੇ ਦੇ ਸਰਪੰਚਾਂ ਨੇ, ਮੋਹਤਬਰ ਪੰਚਾਂ ਨੇ ਇਹ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਜੋ ਨਹਿਰ ਦੇ ਨਾਲ ਰੋਡ ਆ, ਇਹਦੇ ਨਾਲ ਪੱਟੀ ਲੱਗਣੀ ਚਾਹੀਦੀ ਆ, ਕਿਉਂਕਿ ਇਹਦੇ ਨਾਲ ਕਾਫੀ ਦੁਰਘਟਨਾ ਹੋਣ ਦਾ ਖਤਰਾ, ਉਹ ਕੁਝ ਹੋਈਆਂ ਵੀ ਆ, ਪਰ ਜਾਨੀ ਬਚਾਓ ਹੋ ਗਿਆ ਪਰਮਾਤਮਾ ਦੀ ਕਿਰਪਾ ਨਾਲ।
ਜੀ। ਜੀ।
ਜੋ ਇਹਨੇ ਮੰਗ ਪੱਤਰ ਰੱਖਿਆ, ਇਹ ਮੈਂ PWD ਮਹਿਕਮੇ ਨੂੰ ਤੇ ਮੁੱਖ ਮੰਤਰੀ ਪੰਜਾਬ ਉਹਨਾਂ ਨੂੰ ਹੋਰ DC ਭੇਜ ਦੇਵਾਂਗਾ ਜੀ। ਇਹਨਾਂ ਦੀ ਆਵਾਜ਼ ਜੋ ਕਿ ਮੰਗ ਕਰ ਰਹੇ ਨੇ, ਇਹਨਾਂ ਦੀ ਆਵਾਜ਼ ਉੱਪਰ ਤੱਕ ਪਹੁੰਚੇ। ਦੇਖੋ ਜੀ, ਕਿਆ ਨਹੀਂ ਕਿਆ ਤਾਂ ਕੋਈ ਜਾਨਵਰ ਹੋਵੇ ਜਾਂ ਇਨਸਾਨ ਹੋਵੇ, ਉਹਦਾ ਦੁੱਖ ਦੁਖਦਾਈ ਆ, ਹੈ ਨਾ ਜੀ।
ਜੀ। ਜੀ।
ਕੋਈ ਪਰਮਾਤਮਾ ਨੇ ਜ਼ਿੰਦਗੀ ਬਖਸ਼ੀ ਆ ਜ਼ਿੰਦਗੀ ਜਿਉਣ ਵਾਸਤੇ, ਤੇ ਅਸੀਂ ਬਹੁਤ ਖਿਆਲ, ਅਸੀਂ ਆਪ ਮੱਥੇ ਪੈਟਰੋਲਿੰਗ ਲਾਈ ਹੁੰਦੀ ਆ, ਫਿਰ ਵੀ ਮਤਲਬ ਅਸੀਂ ਇਹ ਪੰਜਾਬ ਸਰਕਾਰ ਤੋਂ ਮਤਲਬ ਤੁਹਾਡੀ ਮੰਗ ਪਹੁੰਚਾਵਾਂਗੇ ਕਿ ਪੱਟੀ ਜਲਦੀ ਤੋਂ ਜਲਦੀ ਬਣੇ, PWD ਮਹਿਕਮੇ ਨੂੰ।
ਜੀ।